ਮੱਥਾ ਟੇਕਦਾ ਬੇਬੇ।
ਸਤਿ ਸ੍ਰੀ ਅਕਾਲ ਜੀਜਾ ਜੀ।
ਹੋਰ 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 ਤਾਕੜੀਆਂ
ਤਕੜੀਆਂ।
ਕੀ ਹੋ ਗਿਆ?
ਹੈਗੀ ਗੱਪ ਜੱਫੀ ਤਾਂ ਮੈਂ ਨਹੀਂ ਪਾਈ ਹੈਗੀ।
ਤੇ ਕਿਉਂ ਲੜੀ ਜਾਂਦੇ ਹੋ?
ਲੈ ਮੇਰੀ ਸਾਲੀ ਆ ਗਈ।
ਓਏ ਮੇਰੇ ਵੀ ਸਾਲੀਆਂ
ਕਿਉਂ ਲੜੀ?
ਲੈ
ਲੜੀ ਜਾਂਦੇ ਹੋ ਤੁਸੀਂ?
ਬਸ ਕਰੋ ਤੁਸੀਂ
ਕਾਹਤੋਂ ਲੜਦੇ ਹੋ? ਚਾਹ ਪਾਣੀ
ਲੈ ਦੇਖ ਲੈ,
ਜੀਜੇ
ਕਾਹਨੂੰ
ਪੀ ਕੇ ਆ ਜਾਓ, ਗਰਮੀ ਹੈ,
ਦੁਖੀ ਹੋ।
ਸੱਸੇ।
ਗਰਮੀ ਹੈ, ਅੰਦਰ ਆ ਜਾਓ।
ਆ ਜਾਓ ਅੰਦਰ, ਆ ਜਾਓ, ਬੈਠੋ ਜੀ, ਅੰਦਰ ਆ ਜਾਓ,
ਮੈਂ ਲੈਣ ਆਉਂਦਾ ਸੀ, ਧੱਕੇ ਨਾਲ ਵਗ ਗਿਆ। ਮੈਨੂੰ ਅੱਜ ਮੈਂ ਸੱਟ ਨਾ ਮਾਰਿਆ ਵੇ।
ਆਉਣੀ ਆ, ਚੰਗਾ ਚਲੋ। ਉਰੇ ਆ ਬੇ ਜੀਜਾ, ਉਰੇ ਆ।
ਆ ਜਾਓ।
ਨਾ ਉਰੇ ਖੜ।
ਹਾਂ,
ਚੰਗਾ ਭਲਾ ਜੀਜਾ ਤੂੰ ਆ ਤੇ ਉਹਨੂੰ ਕਾਹਤੋਂ ਭੇਜਦਾ ਹੁਣ ਲੰਡੇ ਜੇ ਨੂੰ?
ਉਹ ਇਸੇ ਨੇ ਭੇਜਿਆ, ਉਹਨੂੰ ਪੁੱਛ,
ਜਾਓ ਉੱਧਰ ਜਾਓ ਜੀਜਾ ਜੀ ਤੁਸੀਂ, ਉੱਥੇ ਗਰਮੀ ਬਹੁਤ ਇੱਥੇ, ਉੱਥੇ ਜਾਓ।
ਕਿਉਂ ਮੈਂ ਬੰਬ ਸਿੱਟਤਾ?
ਇਹਨੂੰ ਪੁੱਛ, ਤੇਰੀ ਭੈਣ ਨਹੀਂ ਭੇਜਿਆ।
ਤਿੰਨ ਵਾਰੀ ਸਕੂਟਰੀ ਤੋਂ ਸਿੱਟਤਾ ਮੈਨੂੰ।
ਕਿਉਂ ਗੱਪ ਮਾਰਦੀ ਐ?
ਸੱਟ ਤਾਂ ਨਹੀਂ ਵੱਜੀ?
ਮੈਂ ਦੋ ਵਾਰ ਤਾਂ ਕੰਧ 'ਚ ਮਾਰੀ ਸਕੂਟਰੀ ਤੋਂ।
ਸਹੁੰ ਖਾ ਮੈਥੋਂ।
ਮੈਂ ਸਹੁੰ ਕੋ ਖਾਵਾਂ, ਲੈ ਦੱਸ।
ਤੇ ਝੂਠ ਬੋਲਦੀ ਐ ਚੰਗਿਆੜੇ।
ਮੈਂ ਤਾਂ ਉਹੀ ਨੀ ਸਹੁੰ ਖਾਂਦੀ ਹੁੰਦੀ ਗੀ। ਜੀਜਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਝੂਠ ਬੋਲਦੀ ਆ?
ਆਏ ਤਾਂ ਇਹ ਪੱਕਾ ਡਰਾਈਵਰ।
ਮੇਰੇ ਤੇ ਯਕੀਨ ਨੀ ਤੈਨੂੰ?
ਨਾ ਤੂੰ ਤਾਂ ਝੂਠ ਜਮਾ ਝੂਠ ਨਹੀਂ ਮਾਰਦਾ।
ਬਸ।
ਮੇਰੀ ਕਣਕ ਵਰਗੀ ਸਾਲੀ ਇੰਨੀ ਸੋਹਣੀ ਸੁਨੱਖੀ, ਜੇ ਕੋਈ ਗੋਡਾ ਗਿੱਡਾ ਟੁੱਟ ਜਾਂਦਾ ਫਿਰ ਮੈਂ ਕੀ ਕਰਦਾ?
ਚੜਾ ਦੰਦਾ,
ਇਹਦਾ ਕੀ ਜਾਣਾ ਸੀਗਾ?
ਹੈਂ, ਚੜਾਵਾ ਤੇ ਪਲਾਸਟਰ ਲਵਾਉਣਾ ਮੈਂ ਤਾਂ ਦੋ ਮਹੀਨੇ।
ਚੜਾ ਦੰਦਾ। ਫਿਰ ਵਧੀਆ ਇੱਥੇ ਰਹਿੰਦੀ।
ਕੱਲ ਨੂੰ ਜੇ ਕਦੇ ਵਿਆਹੁਣੀ ਪੈਂਦੀ, ਅਗਲਾ ਕਹਿੰਦਾ ਕੁੜੀ ਦੀ ਲੱਤ ਟੁੱਟੀ ਹੋਈ ਆ।
ਮੈਂ ਮਰ ਗਿਆ ਸੀ, ਮੈਂ ਰੱਖ ਲੈਂਦਾ।
ਵੇ ਬਸ ਮਾਰੀ ਨਾ ਮੋਰਾਂ ਚ ਡਾਂਗ ਤੇਰੇ ਤੇਰੇ ਵਰਗੇ ਨਾਲ ਤਾਂ ਨਾ ਮੈਂ ਖੂਹ ਚ ਛਾਲ ਮਾਰ ਜਾ।
ਖੂਹ ਚ ਮਰ ਜਾ ਸਾਲ ਮੇਰੇ ਸਾਲ ਕਣੀ ਦੀ ਕਦੇ ਭਗਤ ਦੇ ਕੰਮ ਨਾ ਆਈ।
ਆ ਜਾ ਸਾਲੀਏ, ਗੁਲਾਬ ਜਾਮਣਾ ਲਿਆ ਰੱਖਿਆ ਨਾ, ਬਹਿ ਜਾ
ਉਰੇ ਬਿਠਾਏਂਗਾ
ਓ
ਚਾਹ ਆ
ਜੀਜਾ? ਉਹ ਤੇ ਕਮਰੇ ਚ ਏਸੀ ਵਾਲੇ ਚ।
ਸੱਜਰਿਆ, ਓ ਸੱਜਰਿਆ, ਅੰਦਰ ਏਸੀ ਵਾਲੇ ਚ ਲੈ ਜਾ।
ਜਾ ਅੰਦਰ ਆ ਜਾ। ਉਹ ਮੈਨੂੰ ਲੈ ਜਾਣ ਦੇ, ਤੂੰ ਇੱਧਰ ਹੋ,
ਸਾਲੀ ਮੇਰੇ ਨਾਲ ਆ, ਤੈਨੂੰ ਮੈਂ ਏਸੀ ਵਾਲੇ ਚ ਲੈ ਕੇ
ਬੈ ਭਾਗ ਜਾ ਪਰੇ ਤੂੰ।
ਮਾਰ ਕੇ ਨਾ ਮੈਂ ਛੋਟੀ ਜੀ ਧੌਣ ਤੋੜ ਦੂੰ। ਕਰਦੀ ਦੇਖੀ ਐ ਪਿਦਣੀ ਜੀ।
ਵੇ ਜੀਜਾ ਆ ਜਾ, ਆ ਜਾ, ਆ ਜਾ, ਤੂੰ ਵੀ ਆ ਜਾ।
ਆ ਜਾ।
ਕਾਹਨੂੰ ਗੁੱਸੇ ਹੁੰਨਾ?
ਨਾ ਹੁਣ ਹੁਣ ਪਿਆਰ ਕਿੱਥੋਂ ਜਾਗ ਪਿਆ?
ਆ ਜਾ ਜੀਜਾ, ਆ ਜਾ।
ਮੈਂ ਤਾਂ ਭਰਜਾਈ ਲੋਟ ਕਰ ਲਈ, ਤੂੰ ਕੀ ਚੀਜ਼ ਹੈ?
ਜੀਜਾ ਤੂੰ ਵੀ ਆ ਜਾ। ਅੱਛਾ।
ਹਾਂ, ਆ ਫੜ ਕੀ ਹੈ?
ਚੰਗਾ ਆ ਜਾ।
ਲਿਫਾਫੇ ਪਿੱਛੇ ਛੱਡ ਤੇ ਇੱਧਰੇ ਉਧਰੇ ਜੀਜੇ ਨੂੰ ਲੈ ਜਾ। ਜਿਹੜੇ ਖਲ ਖੁੰਝੇ ਚ ਲੈ ਕੇ ਜਾਣੀ ਜੀਜਾ ਜੀਜਾ ਮੈਂ ਮਰ ਗਿਆ। ਇੰਨਾ ਸੋਹਣਾ ਸੁਨੱਖਾ ਮੁੰਡਾ ਗਾ।
ਓਏ ਬਿੜਕ ਛਿੜਕ ਲਈਏ, ਉਹ ਤਾਂ ਖੁਜਲੀ ਹੁੰਦੀ ਰਹਿੰਦੀ ਐ ਧੀ ਦੀ। ਆ ਬੱਦਲਵਾਈ ਹੋ ਗਈ, ਐ ਨਹੀਂ ਪਤਾ ਮੀਂਹ ਆ ਜੇ। ਓਏ ਕਿਵੇਂ ਐ?
ਉਹ ਠੀਕ ਹੈ ਗੱਲਿਆ।
ਓਏ ਇੱਥੇ ਕਿੱਥੇ ਬੈਠਾ, ਕਿਹੜੀ ਮਾਰ ਤੇ ਬੈਠਾ ਇੱਥੇ?
ਉਹ ਮਾਰ ਕੇ ਤਾਂ ਬੈਠਾ, ਕੋਈ ਲੈਂਦੇ ਸੀ ਸੋਆਂ ਸੂਆਂ ਇੱਧਰ ਮਾੜੀਆਂ ਮੋਟੀਆਂ ਕਹੂੰ ਹਾਂ।
ਸਵਾਦ ਕੇ ਖੁਸ਼ਬੂਆਂ ਲੈਂਦਾ ਸੀ।
ਹਾਂ, ਲੈਂਦੇ ਸੀਗੇ ਮਾੜੀਆਂ ਮੋਟੀਆਂ, ਨਾਲੇ ਸਵਾਦ ਸਵੂਦ।
ਅੱਛਾ।
ਇੱਧਰ ਅੱਜ ਜਨਾਨੀ ਵਿਆਹ ਲਿਆ, ਲੰਡਾ ਚੜਾ ਮੈਨੂੰ ਤਾਂ ਲੱਗਦਾ।
ਅੱਛਾ, ਉਹ ਲੰਡਾ ਚਿੜਾ। ਓਏ ਕੰਜਰ ਦਾ ਕਿੱਥੋਂ ਹੋ ਗਿਆ ਦਾ ਵਿਆਹ?
ਹਾਂ। ਓਏ ਦੁਪਹਿਰੇ ਦੁਪਹਿਰੇ ਸਕੂਟਰੀ ਤੇ ਚੜਾਈ ਆਉਂਦਾ ਸੀ, ਪਾਲੇ ਸੋਹਣੇ ਸੀ, ਸੁਰਖੀ ਬਿੰਦੀ ਲੱਗੇ ਸੀਗੇ। ਮੈਂ ਤਾਂ ਉਦੋਂ ਦਾ ਇੱਥੇ ਹੀ ਬੈਠਾ, ਮੈਂ ਬਾਹਰ ਬੂਰ ਨਿਕਲੂਗੀ ਮਾੜੀ ਜਿਹੀ, ਦੇਖਾਂਗੇ ਹੱਥ ਮੁੜਕਾ ਕਰਕੇ।
ਅੱਛਾ ਓਏ। ਅੱਛਾ, ਤੂੰ ਵੀ ਅੱਖਾਂ ਮਾਣੀ ਅੱਖਾਂ ਮਾਰਨ ਲੱਗ ਗਿਆ। ਖੈਰ ਨੀ।
ਦੇਖਣਾ ਤਾਂ ਪੈਂਦਾ ਹੀ ਆ ਫਿਰ।
ਓਏ ਕੰਜਰ ਦਿਆ, ਆਪਾਂ ਨੂੰ ਤਾਂ ਲੰਡਾ ਚਿੜੀ ਤਰ ਗਿਆ, ਇਹਨੇ ਵਿਆਹ ਤਾਂ ਕਰਵਾ ਲਿਆ, ਆਪਾਂ ਤਾਂ ਫਿਰਦੇ ਆਂ ਛੜੇ।
ਨਾ ਕਰਾ ਲਿਆ ਭਰਾਵਾ, ਇਹ ਕੋਈ ਹੋਰ ਤਾਂ ਨਹੀਂ ਹੋਣੀ ਯਾਰ, ਵਿਆਹ ਤੇ ਆਇਆ ਲੱਗਦਾ ਮੈਨੂੰ ਤਾਂ ਲੱਗਦਾ।
ਓਏ ਚੱਲ ਆ ਜਾ, ਬੱਦਲਬਾਈ ਹੋ ਰਹੀ ਆ ਚੰਗੇੜੇ ਨੂੰ।
ਨਾ ਵਿਆਹ ਹੀ ਤੇ ਆਇਆ।
ਓਏ ਮੇਰੀ ਗੱਲ ਸੁਣ, ਆਪਾਂ ਚੰਗੇੜੇ ਕੋਲੇ ਚੱਲਦੇ ਆਂ, ਆ ਜਾ।
ਚੱਲੀਏ ਝਗੇੜੇ ਤੋਂ ਲਈਏ।
ਇੱਕ ਸੜਕ।
ਓਏ ਸਾਰਾ ਉਹ ਮੇਰੀ ਗੱਲ ਸੁਣ,
ਚੱਲ ਫਿਰ।
ਹਾਂ
ਝਗੇੜਾ ਦਾ ਕੰਜਰ ਦਾ ਲਾਈ ਲੱਗਾ, ਇੱਕ ਵਾਰੀ ਬਸ ਪੁੱਛ ਲਈ, ਸਾਰੀਆਂ ਪੜਦੇ ਦੱਕ ਦੂੰ।
ਦੱਸ ਦੂਗਾ ਉਹ, ਦੱਸਦਾ ਨਾ ਬੰਦਾ, ਬੰਦਾ ਸਹੀ ਆ ਉਹ।
ਓਏ ਝਗੇੜੇ ਨੂੰ ਤਾਂ ਸਟੀਲ ਦੀ ਬੋਕੀਆਂ ਵਾਲੇ ਪੰਪ ਮਾਰਦੀ,
ਉਹਨੂੰ ਤਾਂ ਕਹਿ ਦਾਂਗੇ ਭੁੱਕੀ ਭੱਕੀ ਲਿਆ ਦਾਂਗੇ ਤੈਨੂੰ ਭੋਰਾ।
ਸਾਰੇ ਘੜਦੇ। ਓਏ ਸਾਰੇ ਪੜਦੇ ਦੇ ਦੂ ਝਗੇੜਾ ਤਾਂ।
ਗੁੱਜਾ ਗੁੱਜਾ ਜਿਹਾ ਰੋਲ ਲੈਣਾ ਵਧੀਆ, ਉਸ ਕਿਹੜਾ ਖਾਣੀ ਆ ਕਿਹਨੇ ਭੋਰਾ।
ਓਏ ਝਗੇੜਾ ਕੰਜਰ ਦਾ ਮਾਰ ਮੂਰ ਬਾਹਲਾ ਖਾਂਦਾ, ਵੱਜਿਆ ਰਹਿੰਦਾ ਹੈਂ, ਐ ਨਹੀਂ ਪਤਾ ਇੱਥੇ ਰਾਹ 'ਚ ਬੈਠਾ ਹੋਵੇਂ।
ਹਾਂ ਇੱਥੇ ਕਿਤੇ ਬੈਠਾ ਹੋਊਗਾ।
ਓਏ ਕੰਜਰ ਦਿਆਂ, ਤੇਰੀ ਉਮਰ ਵੀ ਟੱਪ ਗਈ, ਮੇਰੀ ਵੀ ਟੱਪ ਗਈ।
ਉਹ ਤਾਂ ਮਾਰ ਗਿਆ ਬਾਜੀ।
ਓਏ ਹੁਣ ਤਾਂ ਸਿਵੇ ਡੀਕੀ ਜਾਂਦੇ ਆ ਕੰਜਰ ਦਿਆ, ਕਿਹੜੇ ਡੋਲੇ ਹੋਣਗੇ ਆਪਾਂ ਨੂੰ।
ਇਹ ਵੀ ਨੇੜੇ ਹੀ ਆ, ਇਹਦੇ ਵੀ ਨੇੜੇ ਹੀ ਝਾਕਦੇ ਆ।
ਓਏ ਜਦੋਂ ਬੰਦਾ ਮਰਦਾ ਮੱਚਦਾ ਦੇਖਦੇ ਆ, ਉਦੋਂ ਖਿਆਲ ਬੁਰੇ ਆਉਂਦੇ ਆ ਵੀ ਸਾਡਾ ਤਾਂ ਵਿਆਹ ਨਹੀਂ ਹੋਇਆ।
ਸਾਡੇ ਤਾਂ ਟਾਈਮ ਹੀ ਲਿਆਵੇ, ਇਹ ਕਹਿੰਦੇ ਆ।
ਅੱਜ ਲੰ ਉਹੀ ਤਾਂ ਗੱਲ ਹੈ, ਲੰਡਾ ਜਿਹੜੀ ਤਰ ਗਿਆ ਖੁੰਬ ਵਰਗੀ ਲਈ ਫਿਰਦਾ।
ਆ ਬੈਠਾ ਹੋਇਆ ਉਹ ਵੀ।
ਓਏ ਵਾਹ ਓਏ ਝਗੇੜਿਆ,
ਉਹ ਕੈਲਿਆ ਕਿੱਧਰ ਫਿਰਦਾ?
ਓਏ ਸ਼ੇਰਾ ਮੈਂ ਤਾਂ ਜਾਮਣਾ ਕੋਲੇ ਆਇਆ ਸੀ, ਮੈਂ ਕਿਹਾ ਉੱਥੇ ਹੀ ਬੈਠਾ ਹੂੰ ਝਗੇੜਾ।
ਠੀਕ ਹੈ, ਹਾਂ ਚੱਲ ਉੱਥੇ ਆ।
ਮੈਂ ਤਾਂ ਆਇਆ ਪਾਣੀ ਦਾ ਦੇਖਣ ਆ ਗਿਆ ਯਾਰ ਇੱਧਰ। ਮੈਂ ਪਾਣੀ ਦਾ ਲਾਇਆ ਸੀਗਾ, ਮੈਂ ਕਿਹਾ ਚੱਲ ਦੇਖ ਲਈਏ ਮਾੜਾ ਮੋਟਾ ਗੇੜਾ
ਅੱਛਾ
ਹੋਰ ਫਿਰ ਕਿਵੇਂ ਆ?
ਮਾਰ ਲਈਏ। ਠੀਕ ਆ, ਤੁਸੀਂ ਦੱਸੋ ਕਿਵੇਂ ਆ?
ਓਏ ਉਹੀ ਆ ਗਏ ਤੇਰੇ ਕੋਲੇ, ਮੈਂ ਕਿਹਾ ਚਿਹੜੇ ਕੋਲੇ ਚੱਲਦੇ ਆ।
ਠੀਕ ਹੈ।
ਕੰਮ ਧੰਦੇ ਆਏ ਹੋਵੋਗੇ, ਉਹ ਤਾਂ ਕਾਹਨੂੰ ਆਉਣੇ ਤੁਸੀਂ।
ਓਏ ਆਏ
ਓਏ ਮੈਂ ਤਾਂ ਉੜਦੀ ਦੀ ਗੱਲ ਸੁਣੀ ਸੀ ਝਗੇੜਿਆਂ, ਕਹਿੰਦੇ ਲੰਡੇ ਜਿਹੜੇ ਨੇ ਵਿਆਹ ਕਰਵਾ ਲਿਆ, ਬਾਕੀ ਤੈਨੂੰ ਪਤਾ ਹੋਊ, ਆਪ ਹੀ ਦੱਸ ਦੇ
ਕੀ
ਇੱਕ ਹੋਊਗੀ ਤੈਨੂੰ ਯਾਰ।
ਤੂੰ।
ਵਿਆਹ ਕਿੱਥੇ ਕਰਾ ਲਿਆ ਉਹਨੇ? ਉਹਨੂੰ ਕਿਹੜੇ ਹੋਣਗੇ ਡੋਲੇ ਹੋਣਾ।
ਓਏ ਸਕੂਟਰੀ ਤੇ ਚੱਕੀ ਫਿਰਦਾ ਸੀ ਕਿਹਨੂੰ,
ਓਏ ਯਾਰ ਯਾਰ ਸਕੂਟਰੀ ਦੇ ਚੜਾਈ ਫਿਰਦਾ ਸੀ।
ਉਹ ਕੋਈ ਲੈ ਆਇਆ ਹੋਊਗਾ, ਉਹ ਚੜ ਗਈ ਹੋਊਗੀ ਭਾਈ, ਹੱਥ ਦੇ ਤਾਂ ਹੋਊਗਾ ਵੀ ਮੈਨੂੰ ਉੱਥੇ ਤਾਰ ਦੀ।
ਨਾ ਘਰੇ ਲਿਆ ਯਾਰ, ਬਿੜਕ ਸੀ ਸਾਡੀ।
ਹੱਥ ਹੱਥ ਕਿਵੇਂ ਦੇ ਦੂਗਾ, ਐਡੀ ਵੱਡੀ ਸਕੂਟਰੀ ਦੇ ਮਗਰ ਬੈਠੀ ਸੀ।
ਓਏ ਉਹਦਾ ਕੰਜਰ ਤੋਂ ਮੇਰੀ ਸਾਲੀ ਆ ਗਈ।
ਤੇਰੀ ਸਾਲੀ ਹੈਗੀ
ਹੋਰ
ਉਹ ਕੰਜਰ ਦਾ ਤੇਰੇ ਵੀ ਸਾਲੀ ਐ,
ਫੇਰ ਉਹ
ਹੋਰ
ਤੇਰੀ।
ਤੂੰ ਇੱਥੇ ਬੈਠਾ ਹੀ ਨਹੀਂ ਪਤਾ ਉੱਥੇ ਨਜ਼ਾਰੇ ਲਈ ਜਾਂਦਾ ਵੇ ਲੰਡਾ ਚਿੜਾ।
ਲੈ ਕੰਜਰ ਦਾ ਘਰੇ ਬੈਠੀ ਆ, ਮੇਰੀ ਸੱਸ ਵੀ ਆਈ ਆ ਨਾਲ।
ਸਾਸਾਂ ਹੀ ਐ,
ਤੂੰ
ਹੋਰ
ਚੱਲ ਫੇਰ ਤਾਂ ਬਚ ਜੂ, ਨਹੀਂ ਲੰਡਾ ਚਿੜਾ ਨਹੀਂ ਛੱਡਦਾ।
ਲੈ ਭੈਣ ਆਈ ਤੁਰੀਆਂ ਤੁਰਿਆ ਫਿਰਦਾ ਉਹ ਭੈਣ ਯਾਰ, ਉਹ ਤੁਹਾਡੇ
ਓਏ
ਓਏ ਬੰਦਾ
ਵਰਗਾ ਥੋੜੀ ਆ ਵੀ ਜੀ ਤੋਂ ਲਾਂਭੇ ਲਊਗਾ ਉਹ।
ਗੱਲਾਂ ਬਾਤਾਂ ਮਾਰਦਾ, ਓਏ ਗੱਲਾਂ ਬਾਤਾਂ ਨਾ ਕਹਿੰਦੇ ਆ।
ਓਏ ਐ ਨੀ, ਓਏ ਜਦੋਂ ਉਹ ਕਹਿੰਦੇ ਨਾ ਪਾਊਡਰ ਸ਼ੋਡਰ ਲੱਗਿਆ ਹੋਵੇ ਬੰਦੇ ਦੇ ਨਾਲ ਬਹਿ ਜੇ, ਇੰਨੇ ਚ ਹੀ ਇਹ ਤਾਂ ਤਿਆਰ ਹੋ ਜਾਂਦੀ ਇਸ਼ਕ ਮੁਸ਼ਕ ਹੋ ਜਾਂਦਾ।
ਆਏ ਨਹੀਂ ਹੁੰਦਾ ਇਸਕ ਮੁਸਕ ਉਹ ਤਾਂ ਨਾ,
ਜਿਹੜੀ ਸਾਲੀ ਹੁੰਦੀ ਨੇ ਅੱਧੇ ਘਰ ਵਾਲੀ ਹੁੰਦੀ ਐ ਝਗੜਿਆ।
ਉਹ ਇਸਕ ਮੁਸਕ ਆਏ ਨਹੀਂ ਹਰੇਕ ਨਹੀਂ ਕਰਦੀ ਹੁੰਦੀ ਕੰਜਰ ਤੋਂ ਇਸਕ ਮੁਸਕ।
ਓਏ ਸਾਲੀ ਤਾਂ ਅੱਧੇ ਘਰ ਵਾਲੀ ਹੁੰਦੀ ਆ।
ਓਏ ਸਾਨੂੰ ਵੀ ਦਿਖਾ ਦੇ ਤੇਰੀ ਸਾਲੀ ਦਾ ਮੂੰਹ, ਜੇ ਤੇਰੀ ਸਾਲੀ ਦਾ ਮੈਨੂੰ ਰਿਸ਼ਤਾ ਕਰਾ ਦੇ ਨਾ, ਤੇਰੀ ਬਾਹਲੀ ਵੱਡਾ ਪੁੰਨ ਲੱਗੂਗਾ।
ਹੂੰ ਉਹ ਕੰਜਰ ਤੋਂ ਪਹਿਲਾਂ ਸਾਡੇ ਦੋ ਬੈਠੇ ਨਾ, ਉਹਨਾਂ ਨੂੰ ਨਾ ਕਰਾ ਦਿਆਂ ਮੈਂ।
ਓਏ ਇਹਦੀ ਤਾਂ ਦਾੜੀ ਚਿੱਟੀ ਆ ਯਾਰ, ਮੈਨੂੰ ਕਰਾ ਦੇ ਮੇਰੀ ਦਾੜੀ ਕਾਲੀ ਆ।
ਓਏ ਝਗੜਿਆ
ਓਏ ਉਹ ਕਰਾਉਂਦੀ ਨਹੀਂ, ਉਹ ਤਾਂ ਬਾਈ ਕਹਿੰਦੀ ਮੈਂ ਤਾਂ ਬਾਹਰ ਜਾਊਂਗੀ।
ਅੱਛਾ, ਉਹ ਕੈਨੇਡਾ ਕਨੂਡਾ ਨਾ ਭੇਜ ਦਿਓ, ਐ ਨੀ ਪਤਾ ਅੰਦਰੋਂ ਵਾਪਸ ਵੀ ਨਹੀਂ ਆਉਂਦੀ ਮੁੜ ਕੇ,
ਬਾਹਰ ਹੀ ਨਾਲ ਹੀ ਵਗ ਜੂ ਮੈਂ।
ਉਹ ਤਾਂ ਕਹਿੰਦੀ ਕੈਨੇਡਾ, ਉਹਦਾ ਐ ਨਹੀਂ ਪਤਾ ਕਿਸੇ ਕੈਨੇਡਾ ਵਾਲੇ ਮੁੰਡੇ ਨਾਲ ਸਾਡਾ ਗਾਂਢਾ ਕਰ ਰੱਖਿਆ ਹੋਵੇ।
ਟਾਂਕਾ ਫਿੱਟ ਹੋਊਗਾ।
ਉਹ ਤਾਂ ਸਾਨੂੰ ਵੀ ਕਹਿੰਦੀ, ਅਸੀਂ ਆਖਿਆ ਵੀ ਤੇਰਾ ਰਿਸ਼ਤਾ ਕਰਾ ਦਿੰਦੇ ਇੱਥੇ, ਕਹਿੰਦੀ ਮੈਂ ਤਾਂ ਕਰਾਉਂਦੀ ਨਹੀਂ। ਲੈ ਦੱਸ।
ਉਹ ਮੇਰੀ ਗੱਲ ਸੁਣ, ਇੱਥੇ ਪਿੰਡਾਂ ਦੇ ਮੁੰਡੇ ਆ, ਮੈਨੂੰ ਤੂੰ ਜਾਣਦਾ ਵੀ ਕਹਿਲੇ ਦਾ ਫਲਾਨਾ ਘਰ ਆ, ਉੱਥੇ ਕੀ ਭਾਲੇਗਾ ਤੂੰ ਇੰਗਲੈਂਡ ਦੇ ਵਿੱਚ?
ਉਹੀ ਤਾਂ ਉਹਨੂੰ ਕਹੀ ਤਾਂ ਜਾਂਦੇ ਆ, ਮੰਨਦੀ ਨਹੀਂ, ਹੁਣ ਕੀ ਕਰੀਏ?
ਚਾਹੇ ਤਾਂ ਇੱਥੋਂ ਲੈ ਜੇ ਮੇਰੇ ਵਰਗੇ ਨੂੰ ਨਾਲ ਫੇਰ ਲੋਟ।
ਓਏ ਮੇਰੀ ਗੱਲ ਸੁਣ, ਮਾੜਾ ਜਿਹਾ ਮੂੰਹ ਮਾਂ ਦਿਖਾ ਦੇ, ਕਿੰਨੀ ਕੁ ਸੋਹਣੀ ਐ।
ਸੋਹਣੀ ਤਾਂ ਬਥੇਰੀ ਹੈਗੀ, ਹੈ ਤਾਂ ਪਿੰਡ ਦੀ ਆ।
ਚੱਲ ਦੇਖ ਤਾਂ ਲਈਏ,
ਓਏ ਆ ਜਾ, ਕੀ ਪਤਾ ਕੱਦ ਨਾ ਕੱਦ ਮਿਲੀ ਜਾਵੇ, ਕੰਜਰ ਦੇ ਸੰਜੋਗ ਰਲੇ ਹੋਣ।
ਦੇਖ ਤਾਂ ਲਈਏ,
ਕਿਉਂ ਕੈਨੇਡਾ
ਆ ਜਾ,
ਪਤਾ ਨਹੀਂ ਹੁੰਦਾ ਹੁੰਦਾ
ਭੇਜਦਾ ਹੈ?
ਚੱਲ ਤੂੰ ਦੇਖ ਭੈਣ ਚੋਦ ਆਵੇ ਹੋਰ ਤਾਂ।
ਦੋ ਦੋ ਤਿੰਨ ਲੱਖ ਵੀਜ਼ੇ ਤੇ ਲਾ ਦੇਗਾ, ਕਰਜ਼ਾਈ ਹੋ ਜਾਏਗਾ।
ਮਨ ਭਾਵੇਂ ਉਹਨਾਂ ਨਾਲ ਚੱਲ ਇਹਨੂੰ ਕਰਾ ਦੇ ਯਾਰ, ਇਹ ਬਾਲਾ ਕਾਲ ਕਰਦਾ ਗਾ।
ਆ ਜਾ।
ਜਿਆਦੇ ਕਾਹਲੀ ਆ ਤੂੰ, ਤੇਰੇ ਹੀ ਕਰਾਉਣਾ, ਆ ਜਾ।
ਓਏ ਕਾਹਲੀ ਕਾਹਨੂੰ ਐ?
ਤੂੰ ਇਹਦਾ ਹੀ ਕਰਾ ਯਾਰ।
ਓਏ ਅਸੀਂ ਤਾਂ ਐ ਕਹਿੰਦੇ ਆ।
ਕੁੜੀ ਚੋਦ ਦਾ ਟੇਢਾ ਜਿਹਾ ਤਾਂ ਹੁਣੀ ਤੁਰਦਾ, ਵਿਆਹ ਕਰਵਾ ਕੇ ਫਿਰ ਤਾਂ ਜਮੀ ਟੇਢਾ ਹੋ ਜਾਏਗਾ।
ਓਏ ਮੇਰੀ ਗੱਲ ਸੁਣੋ,
ਓਏ ਮੈਂ ਜਮਾ ਸਿੱਧਾ ਦਿੱਤਾ, ਮੈਨੂੰ ਕਰਾ ਦੇ।
ਓਏ ਅੱਜ ਕੱਲ ਨਾ ਵੀਜ਼ੇ ਲੈਣੇ ਸੌਖੇ।
ਚੱਲ ਦੇਖਦੇ ਆ ਫਿਰ, ਆ ਜਾਓ, ਕਰਦੇ ਆ ਗੱਲ। ਬੋਲਿਓ ਨਾ ਕਿਤੇ, ਊਈਂ ਰੌਲਾ ਪਾਈ ਜਾਓ ਕੰਜਰ ਤੋਂ, ਮੈਨੂੰ ਵੀ ਕਟਵਾ ਦਿਓ।
ਉਹ ਬੋਲਣਾ ਕੀ ਐ ਚਿਹੜਿਆ, ਆਪਾਂ ਤਾਂ
ਹੋਰ
ਬੋਲਦੇ ਨਹੀਂ ਸੀ ਖਬਰਾਂ ਲੋਟ ਆ ਜੇ ਸਾਡੇ।
ਪਿਆਰ ਨਾਲ ਹੀ ਦੇਖਣਾ ਹੈ।
ਓਏ ਤੁਸੀਂ ਕੱਬੇ ਹੋ ਬੰਦੇ।
ਕਾਹਨੂੰ ਕੱਬੇ ਐ, ਕੁੱਬ ਤਾਂ ਰੱਬ ਨੇ ਪਾਇਆ, ਇਹ ਕਿਹਦੀ ਦੇਣ ਹੈਗੀ ਕੁੱਬ ਤਾਂ।
ਤੇ ਕੱਬੇ ਦਾ ਲੋਟ
ਓਏ ਊਂ ਕ- ਕੱਬੇ ਹੋ, ਐ ਨੀ ਪਤਾ ਕੀ ਕੱਢ ਮਾਰੋ ਤੁਸੀਂ।
ਅੱਛਾ ਠੀਕ ਹੈ।
ਉਹ ਲੰਘ ਜਾ ਤੂੰ ਵੀ ਮਾਰੀ ਜਾਂਦਾ ਓਏ।
ਉਹ ਮੈਂ ਤਾਂ ਲਾ ਮੋਟਰਸਾਈਕਲ ਤੋਂ ਡਿੱਗ ਗਿਆ ਸੀ, ਉਹ ਸੱਟ ਵੱਜੀ।
ਓਏ ਲੰਗ
ਉਹ ਕਹਿੰਦੇ ਇੱਥੇ ਹੀ ਖੜ ਜਾਓ, ਉਹ ਸਾਡੇ ਨਾਲ ਲੱਡਾ ਚੜਾ ਫਿਰਦਾ, ਕਿਤੇ ਮਗਰ ਪਏ ਤੁਹਾਡੇ।
ਓਏ ਲੰਡਾ ਚੜਾ ਕੇ ਮੂੰਹ ਚ ਪਾਉਂਦਾ ਓਏ, ਮਾੜਾ ਜਿਹਾ ਮੂੰਹ ਦੇਖਣਾ ਦਿਖਾ ਦੇ ਤੂੰ।
ਓਏ ਐਂ ਕਿਵੇਂ ਪੈ ਜੂਗਾ?
ਉਹ ਮੂੰਹ ਤਾਂ ਮੈਂ ਦਿਖਾ ਦੂੰਗਾ, ਉਹ ਆਉਂਦਾ ਗਾ, ਨੀ ਪਤਾ ਗਾਲਾਂ ਦੇਣ ਲੱਗ ਜੇ ਮੈਨੂੰ ਵੀ।
ਉਹ ਗਾਲਾਂ ਕਿਹੜੀ, ਤੂੰ ਵੀ ਮੋਕ ਮਾਰਦਾ ਮੈਸ ਵਾਂਗੂ ਕੰਜਰ ਦਿਆ।
ਓਏ ਗਾ ਨਹੀਂ ਦਿੰਦਾ, ਐਂ ਤਾਂ ਨਾ ਵੀ ਲਿਆ ਦੇ ਉਹਦੀ ਮਾੜੀ ਮੋਟੀ।
ਓਏ ਹੋਰ ਲੰਡਿਆ,
ਨਾ ਹੈ ਗਰੁੱਪ ਇਕੱਠਾ ਕਰਿਆ ਆ, ਉਹ ਚਖੇੜਿਆ ਇਹਨਾਂ ਨੂੰ ਕਿੱਧਰ ਲਈ ਆਉਣਾ?
ਓਏ ਇਹ ਤਾਂ ਇੱਥੇ ਬੈਠੇ ਸੀ ਯਾਰ, ਮੈਨੂੰ ਕਹਿੰਦੇ ਤੇਰੀ ਸਾਲੀ ਦਾ ਮੂੰਹ ਦੇਖਣਾ ਸੀ।
ਕਿਉਂ
ਲੈ ਕਹਿੰਦੇ ਸਾਲੀ ਆ ਫਿਰ ਯਾਰ
ਹੋਰ ਹੁਣ ਸਾਲੀ
ਕਦੇ ਜਨਾਨੀ ਨਹੀਂ
ਇੱਥੇ।
ਸਾਲੇ ਸੰਗ
ਦੇਖੀ ਹੈਗੀ?
ਉਹ ਇਹਦਾ ਗੱਲਾਂ,
ਧੀਆਂ ਭੈਣਾਂ ਵਾਲਾ ਘਰ ਹੈ ਯਾਰ ਇਹ, ਐ ਬੂਥਾ ਚੱਕ ਕੇ ਸੜੇ ਬੰਦਿਆਂ ਨੂੰ ਲੈ ਕੇ ਆਉਣਾ ਗਲਤ ਗੱਲ ਆ ਤੇਰੀ।
ਉਹ ਇਹ ਤਾਂ ਇਹ ਤਾਂ ਗਲਤ ਗੱਲ ਹੋਰ ਹੀ ਸੋਚੀ ਜਾਂਦੇ, ਕਹਿੰਦੇ ਕਿ ਉਹ ਚੜਾਈ ਫਿਰਦਾ ਸੀ ਚੜਾ, ਪਤਾ ਨੀ ਕਿਹਨੂੰ।
ਕਿਉਂ?
ਮੈਂ
ਮੈਂ ਕਿਹਾ ਵਿਆਹ ਕਰਾ ਲਿਆਵਾਂਗੇ,
ਉਹ ਤਾਂ ਅੱਡੇ ਤੋਂ ਲਿਆ।
ਉਹਦਾ ਕਹਿੰਦਾ ਮੇਰੀ ਸਾਲੀ ਆ।
ਪਾਰਟੀ ਪੂਲਟੀ ਲੈਨੇ ਆ ਤੋਂ। ਮੈਂ ਕਿਹਾ
ਬਾਲਟੀ ਬੂਲਟੀ ਤੈਨੂੰ ਬਾਹਰੇ ਦੇਵਾਂਗੇ, ਅੰਦਰ ਕਿਹੜੀਆਂ ਬਾਲਟੀਆਂ ਨੇ?
ਪਾਰਟੀ ਕਿਹੜੀ? ਉਹ ਪਾਰਟੀ ਮੰਗਦੇ ਆ
ਉਹੀ ਕੁਛ ਲੈ ਲਈ ਜਿਹੜਾ ਕੁਛ ਲੈਣਾਗਾ।
ਯਾਰ, ਪਾਰਟੀ ਮੰਗਦੇ
ਓਏ ਚਖੇੜਿਆ, ਓਏ
ਹੋ
ਤਾਂ ਤੂੰ ਦੱਸਦਾ ਦੇ ਮੈਂ ਸੱਚੀ ਗੱਲ
ਬੱਸ ਤੇਰੀ ਇੰਨੀ ਚੱਲਦੀ ਐ ਕੰਜਰ ਦਿਆ।
ਨਹੀਂ ਗੱਲ
ਤੂੰ ਮਰਨ ਦਿੰਦਾ।
ਓਏ ਆ ਤੂੰ ਐ ਮੂੰਹ ਤਾਂ ਦਿਖਾ ਦੇਣਾ ਮੈਂ।
ਐ ਚੱਲਣ ਦੀ ਨੀ ਗੱਲ ਹੈਗੀ,
ਹਾਂ
ਆ ਲੰਡਾ ਜਿਹੜਾ ਮੂਹਰੇ
ਗੱਲ
ਤੂੰ ਡਾਂਗ ਜੀ ਲੈ ਕੇ ਮੁੰਡੇ ਲਵੇ ਖੜ ਗਈ,
ਖੜ ਗਿਆ ਕੰਧ ਬਣ ਕੇ।
ਹੈਂ ਡਾਂਗ ਬਿਨਾਂ ਤੁਰਿਆ ਨਹੀਂ ਜਾਂਦਾ, ਤੈਨੂੰ ਪਤਾ ਤਾਂ ਹੈਗਾ।
ਲੰਡਾ ਚੜਾ ਦਾ ਪਰਾਂ ਹੋ ਜੂਗਾ, ਕੋਈ ਗੱਲ ਨੀ।
ਡਾਂਗ ਬਿਨਾਂ ਤੁਰਿਆ ਨਹੀਂ, ਨਾਲੇ ਵਿਆਹ ਕਰਾਉਣਾ ਨਾਲੇ ਡਾਂਗ ਬਿਨਾਂ ਤੁਰਿਆ ਨਹੀਂ ਜਾਂਦਾ।
ਹੋਰ ਚੱਕੇ ਜਾਂ ਓਏ ਸੱਜਰੇ ਹੁਣ ਹੋਰ ਤਾਂ ਸਾਰਾ ਕੁਛ ਚੱਲਦੀ ਆ, ਸਰੀਰ ਤਾਂ ਚੱਲਦੀ ਐ, ਫੇਰ ਕੀ ਹੋ ਗਿਆ ਜੇ ਮਾੜਾ ਮੋਟਾ ਪੈਰ 'ਚ ਫਰਕ ਪੈ ਗਿਆ।
ਚੱਲ ਯਾਰ ਆ ਜਾ ਯਾਰ।
ਓਏ ਸਾਲੀ ਤੇਰੀ ਲੰਡਾ ਜਿਹੜਾ ਕੰਧ ਬਣ ਕੇ ਖੜ ਗਿਆ।
ਹਾਂ
ਓ ਮੈਂ
ਓਏ ਭੈਣ ਰਾਤ ਦਾ ਮਾਲਕ ਆਇਆ, ਕਹਿੰਦਾ ਅੱਧੀ ਸਾਲੀ ਮੇਰੀ ਆ, ਮੈਂ ਕੀ ਕਰਾਂ?
ਓਏ ਕੰਜਰ ਦਿਆ ਰਜਿਸਟਰੀ ਕਰਾਈ ਐ ਚਖੇੜੇ।
ਹੋਰ
ਓਏ ਹੁਣ ਰਜਿਸਟਰੀ ਕਰਾ ਕੇ ਲਿਆਵਾਂਗੇ ਬਾਹਰ ਸਾਰਿਆਂ ਨਾਲ।
ਹੁਣ ਫਿਰ ਗੱਲ ਸੁਣ, ਮੇਰੀ ਤਾਂ ਸਾਲ ਨੀ ਲੱਗੀ, ਤੇਰਾ ਕੀ ਹੱਕ ਆ ਮੂੰਹ ਦੇਖਣ ਦਾ? ਤੂੰ ਕਿਉਂ
ਓਏ ਲੰਡੇ ਚਿੜਿਆ,
ਓਏ ਕੀ ਤਾਂ ਦੇਖਣਾ ਹੀ ਆ,
ਹਾਂ ਐਂ ਕਰ ਐਂ ਕਰ, ਉਹ ਬਾਹਰਲੇ ਜੰਗਲੇ ਕੋਲੇ ਐਂ ਕਰਕੇ ਖੜਾ ਦੇ ਇਹਨਾਂ ਨੂੰ, ਮੈਂ ਲਿਆਉਣਾ ਉਹਨੂੰ, ਮਾੜਾ ਜਿਹਾ ਮੂੰਹ ਦਿਖਾ ਦਾਂਗੇ ਕੱਲਾ।
ਚਖੇੜੇ ਨਾਲ ਚੰਗੇ ਮੋਹ ਪਿਆਰਾ ਸਾਡੇ।
ਉਹ ਦਿਖਾ ਦੇ ਯਾਰ, ਫਿਰ ਇਹ ਟੇਡਾਂ ਕਰਿਆ ਕਰਨਗੇ ਨਹੀਂ ਮੈਨੂੰ।
ਪਰ ਜੰਗਲੇ ਕੋਲੇ ਲਾ ਇਹਨਾਂ ਨੂੰ, ਐ ਨੀ ਮੈਂ ਦਿਖਾਉਂਦਾ ਹੈਗਾ ਜਿਵੇਂ ਇਹ ਕਹਿੰਦੇ ਆ, ਐਂ ਤਾਂ ਕੀ ਪਤਾ ਯਾਰ ਕਿਹੜਾ
ਇਹ ਕਿਵੇਂ ਕਰਾ ਦੂਗਾ
ਕੋਈ ਗੱਲਬਾਤ ਹੋ ਜੇ,
ਸਾਲੀ ਤੇਰੀ ਆ, ਅੰਦਰ ਚਲੋ ਯਾਰ।
ਓਏ ਜਗਹਿਣਿਆ ਬਸ ਤੇਰੀਆਂ।
ਨਵੀਂ ਨਮੇਲੀ ਜਮਾਨੀ ਆ,
ਦਿਖਾ ਦੇ ਯਾਰ, ਐਂ ਤੈਨੂੰ ਹੁਣ ਦਿਖਾ।
ਓਏ ਜਗਹਿਣਿਆ ਬਸ ਦੇਖ ਲਈ ਬੱਦਲਬਾਈ ਵੀ ਤੇਰੀ ਗੱਜਣ ਵਾਲੀ ਐ, ਵਰਨ ਵਾਲਾ ਨਹੀਂ ਤੂੰ ਵੀ।
ਮਾੜਾ ਜਿਹਾ ਦਿਖਾਉ ਮੈਂ।
ਬਸ।
ਚੱਲ ਇੱਕ ਤਾਂ ਵਗ ਗਿਆ, ਹੁਣ ਤੂੰ ਦੱਸ ਓਏ।
ਹਾਂ।
ਮੈਂ ਤਾਂ ਦੇਖ ਕੇ ਜਾਊਂ ਜਮਾ।
ਆ ਜਾ ਫਿਰ ਬੋਝ ਕੇ ਦੇਣੇ ਉਹਨੂੰ ਤਾਂ ਵਗ ਜਾਣ ਦੇ।
ਤੂੰ ਪਾਵਰ
ਅੱਧ- ਅੱਧਾ ਕੁ ਦੇਖ ਲਈ ਪਾਵਰ, ਮੁੱਛਾਂ ਫੇਰ ਉਹ ਕਰੀ ਸੱਜਰਾ, ਮੁਰਛਾਂ ਸਾਰੀਆਂ ਦਾ ਭੋਰ ਲੀਆਂ ਕਰਾ ਕੇ ਕਲਫ।
ਤਾਂ ਕੁੰਡੀਆਂ ਦਾ ਕਰ ਲਾਂਦੇ ਖਬਰਾਂ ਸਾਲੀ ਦੇ ਪਿੱਛੇ ਨਾ ਜਾ। ਸਾਰਾ ਸਾਲੀ ਦੇ
ਇੱਥੇ ਤਾਂ ਬੈਠੀ ਸੀ, ਉਹ ਕਿੱਧਰ ਭੱਜ ਗਈ?
ਡਰਦੀ ਨਾ ਭੱਜ ਗਈ ਹੋਵੇ, ਡਰਦੀ ਨਾ ਭੱਜ ਗਈ ਹੋਵੇ।
ਹੈਂ, ਆ ਖੜੀ ਆ, ਸੁਰਖੀ ਮਿੰਦੀ ਲਾਈ ਜਾਂਦੀ ਐ।
ਤੇ ਜੀਜਾ ਲੈ ਆ ਬਰਗਰ।
ਬਰਗਰ ਦਾ ਲਿਆਉਣੇ ਆ, ਆ ਜਾ।
ਹਾਂ, ਪਤਾ ਨਹੀਂ ਕਿੱਧਰੋਂ ਮੇਲਾ ਚੱਕੀ ਆਉਂਦਾ ਲੈ।
ਮੇਲਾ ਕਾਹਨੂੰ, ਸੱਜਰੇ ਦਾ
ਆਹ ਸਾਲੀ ਆ ਓਏ।
ਹੋਰ
ਕੁਲਚਾ ਆ ਮਿਲ ਗਿਆ।
ਆਹ ਕਿਹੜਾ ਨਮੂਨਾ ਆ ਗਿਆ ਹੁਣ? ਮੈਂ ਬਰਗਰ ਲੈਣ ਭੇਜਿਆ ਸੀ ਜੀਜਾ ਤੈਨੂੰ।
ਲਿਆਉਣਾ ਬਰਗਰ ਵੀ, ਕੁਲਚਿਆਂ ਵਾਲਾ ਭੱਜ ਗਿਆ।
ਜੀਜਾ ਕਿਹੜੇ ਨੂੰ ਕਹਿਣਾ, ਉਹਨੂੰ ਕਹਿੰਦੀ ਨੇ ਇਹਨੂੰ ਜੀਜਾ ਕਹੀ ਜਾਂਦੀ।
ਤੂੰ ਐਂ ਕਰ, ਤੂੰ ਬਰਗਰ ਲਿਆ ਜਾ ਕੇ, ਤੂੰ ਮੈਂ ਲਿਆਉਣਾ।
ਲਿਆਉ, ਚੱਲ ਤੂੰ ਲਿਆ, ਦੇਖ ਲਿਆ ਮੂੰਹ,
ਚੱਲ ਬਰਗਰ, ਤੂੰ ਮੂੰਹ ਦਿਖਾ ਦੇ।
ਚੱਲ ਜੀਜਾ ਤੂੰ ਲਿਆ।
ਮੈਂ ਕਿਹੜੇ ਨੂੰ ਕਹਿੰਦੀ ਨੇ ਜੀਜਾ, ਉਹਨੂੰ ਤਾਂ ਕਹਿੰਦੀ ਨੇ, ਇਹਨੂੰ ਜੀਜਾ ਕਹੀ ਜਾਂਦੀ ਹੈ।
ਡੰਡੀ ਲੱਗ ਜਾ। ਓ
ਦੋਨੇ ਜੀਜੇ ਨਾਲ ਮੈਂ ਤੂੰ ਕੀ ਲੈਣਾ?
ਅੱਛਾ ਦੋਨੇ ਫਿਰ ਤਾਂ ਮੈਂ ਵੀ ਜੀਜਾ ਹੀ ਲੱਗਿਆ।
ਓ ਲੈ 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 ਲੈ, ਹਾਂ
ਤੇਰੇ ਵਰਗੇ ਵਾਧੂ ਮਲੰਗ ਤੁਰੇ ਫਿਰਦੇ ਹੈਗੇ।
ਇੰਨੇ ਮਲੰਗ ਸਾਡੀ ਤਾਂ ਮਲੰਗੀ ਹੋਊਗਾ।
ਓਏ ਹੁਣ ਡੰਡੀ ਲੱਗ ਜਾ ਰਹੀ ਆ।
ਜੀਜਾ ਬਹਿ ਜਾ, ਕਿਉਂ ਖੜਾ ਤਾਂ,
ਬਹਿਣਾ
ਯਾਰ
ਗਰਮੀ ਇੰਨੀ ਹੈਗੀ।
ਜੀਜਾ ਕਿਹੜਾ ਭੱਜਣ ਲੱਗ ਰਿਹਾ ਤੇਰਾ, ਤੂੰ ਕਿੱਧਰ ਬਹਿਣਾ ਹੁਣ? ਮੂੰਹ ਦੇਖ ਲਿਆ, ਵਗ ਜਾ ਯਾਰ।
ਹੋਰ ਮੈਂ ਵੀ ਬਹਿ ਜਾ ਯਾਰ ਮਾੜਾ ਜਿਹਾ ਜਿਹਾ ਦਮ ਲਗਾ।
ਲੈ ਲੈ ਯਾਰ ਆਪਾਂ ਉਹ ਨਹੀਂ ਬਹਿੰਦਾ ਗੱਲਾਂ ਦੇ।
ਵੀ ਜੀਜਾ ਹੁਣ ਗੋਦੀ 'ਚ ਨਾ ਬਹਿ ਜੀ ਮੇਰੇ ਕਿਤੇ। ਨਾ ਮੈਂ ਤੈਨੂੰ ਵਰਕਰਾਂ ਨੂੰ ਕਿਹਾ ਸੀਗਾ, ਜਾ ਕੇ ਗੱਲਾਂ ਮਾਰ ਕੇ ਮੁੜਿਆ ਆ।
ਸਾਲੀ ਤਾਂ ਨਾਲੇ ਤਾਂ ਭੱਜ ਭੱਜ ਪੈਂਦੀ ਆ ਨਾਲੇ।
ਮੁੜ ਕਾਹਨੂੰ ਆਇਆ ਸੱਜਰੀਏ, ਮੈਂ ਤਾਂ ਬਰਗਰ ਲੈਣੀ ਜਾਂਦਾ ਸੀ।
ਨਾ ਸਾਲੀ ਤਾਂ ਭੱਜ ਭੱਜ ਪਈ ਜਾਂਦੀ ਆ ਤੈਨੂੰ।
ਆ ਤੇਰਾ ਵੱ- ਉਹ ਚੁੱਪ ਕਰ ਜਾ ਸੱਜਰਿਆ, ਗੱਲ ਕਰ ਲੈਣ ਦੇ। ਉਹ ਮੂਹਰੇ ਖੜਾ ਇਹਨਾਂ ਨੂੰ ਲਈ ਆਉਂਦਾ ਹੀ, ਕਹਿੰਦਾ ਮੈਂ ਤੇਰੇ ਨਾਲ ਮਿਲਾਉਣਾ। ਮੈਂ ਤਾਂ ਰੋਕਿਆ, ਮੈਂ ਕਿਹਾ ਉਹਦੇ ਨਾਲ ਕੀ ਮਿਲਾਉਣਾ, ਸੜੇ ਬੰਦੇ ਇਹ।
ਤੂੰ ਮੇਰੇ ਨਾਲ ਦੱਸ ਲੈ, ਹੋਰ ਨਾ ਕਿਤੇ ਮੈਂ ਹੱਥ ਨਾ ਮਲਿਆ ਲਾ।
ਹੋਰ ਇਹ ਤਾਂ ਐਂ ਕਰੀ ਜਾਂਦੇ ਸੀ, ਮੈਂ ਤੈਨੂੰ ਚੜਾ ਕੇ ਨਹੀਂ ਲਿਆਇਆ, ਮੋਢੇ ਤੇ ਹੱਥ ਰੱਖ ਲਿਆ ਸੀ।
ਹਾਂ
ਮੈਂ ਆਖਿਆ ਲੰਡਾ ਜਿਹੜਾ ਵਿਆਹ ਲਿਆ ਆ।
ਲੈ ਦੇਖ ਲੈ, ਕਿਉਂ ਜਦੋਂ ਸਾਲੀ ਆ ਕਿ ਇਹਦੀ ਫੇਰ ਕੀ ਹੋ ਗਿਆ?
ਤੇਰੀ ਬਹੂ ਮੇਰੀ ਬਹੂ ਬਣਾਤੀ, ਐ ਤਾਂ ਮੇਰੇ ਘਰ ਵਾਲੀ ਐ ਹਨਾ, ਅੱਧੀ ਘਰ ਵਾਲੀ ਸਾਲੀ, ਅੱਧੇ ਘਰ ਵਾਲੀ, ਐ ਕਾਹਤੋਂ ਕਰਦੀ ਐ?
ਬਸ ਕਰਿਆ ਕਰ ਜੀਜੇ, ਐਵੇਂ ਨਾ ਮਾਰੀ। ਅੱਜ ਤੂੰ ਅੱਧੇ ਕਹਿਣਾ, ਕੱਲ ਨੂੰ ਸਾਰੇ ਕਹਿੰਦੇ ਕਿ ਚੁੱਪ ਕਰਕੇ ਬਹਿ ਜਾ।
ਫੇਰ ਕੀ ਹੁੰਦਾ ਹੈਗਾ?
ਜੀਜਾ ਦਾ ਜੀਜਾ ਹੀ ਰਹੇ ਬਸ ਚੁੱਪ ਕਰਕੇ।
ਕਿਉਂ ਘਰ ਵਾਲਾ ਬਣ ਨਹੀਂ ਸਕਦਾ?
ਐਵੇਂ ਨਾ ਐਂ ਕਿਵੇਂ ਬਣ ਜਾਏਗਾ?
ਲੈ ਇੱਕ ਪੌੜੀ ਦਾ ਫਾਸਲਾ,
ਐਵੇਂ ਬਗਾਨੇ ਬੰਦੇ ਸਾਹਮਣੇ ਕਿਉਂ ਆਪਦੀ ਬੇਇੱਜ਼ਤੀ ਕਰਾਉਣਾ, ਚੁੱਪੀ ਕਰ ਜਾ।
ਤੂੰ ਕਹਿ ਦੇ ਫਿਰ ਤੇਰਾ ਕੀ ਕੁਛ ਘਸ ਜੂਗੇ ਤੇ ਹਾਂ ਬਸ ਫਿਰ ਹੁਣ ਹੁਣ ਕੀ
ਹਾਂ ਚਲ ਐ ਆਪਣਾ ਕੀ ਵੰਡਿਆ ਜੀਜਾ ਤੂੰ ਮੇਰਾ ਫਿਰ ਵੀ।
ਗੱਲ ਨਿਬੜ ਗਈ।
ਘਸ ਗਿਆ, ਬਹਾਨੇ ਵੜ ਗਈ। ਲੈ ਹੁਣ ਹੋ ਗਿਆ ਤੇਰਾ ਰਾਜੀ ਮੰਦਾ, ਹੁਣ ਡੰਡੀ ਲੱਗ ਜਾ ਪਰਾਉਣੇ ਆ।
ਹੁਣ ਚਾਹ ਤਾਂ ਪੀ ਕੇ ਜਾਊਂ।
ਕੱਲ ਨੂੰ ਤੂੰ ਕਹੇਂਗਾ ਰੋਟੀ ਖਾ ਕੇ ਜਾਊਂ, ਫੇਰ ਕਹੇਂਗਾ ਮੈਂ ਤੇ ਸੌਂ ਕੇ ਜਾਊਂ।
ਹਾਂ ਮੈਂ ਰੋਟੀ ਵੀ ਖਾ ਲੂੰਗਾ ਫੇਰ ਕੀ, ਕਿੱਡੀ ਗੱਲ ਹੈ ਯਾਰ। ਮੈਂ ਭਾਈ ਨਹੀਂ ਦੂਜਾ ਛੋਟਾ
ਜੀਜਾ ਪਲੀਜ਼, ਕੌਣ ਆ?
ਤੈਨੂੰ ਕੀ ਦੱਸਾਂ ਮੈਂ ਇੱਥੇ, ਤੈਨੂੰ ਮੈਂ ਤਾਂ ਹੀ ਤਾਂ ਚੜਾ ਕੇ ਲਿਆ ਸੀ ਪਿੰਡੀ ਨਮੂਨਿਆਂ ਦਾ ਸੱਜਰੀਏ, ਉਹਨੇ ਵਿਆਹੇ ਨੀ ਜਿਹਨੇ ਛੜੇ ਫਿਰਦੇ ਆ।
ਫੇਰ ਤਾਂ ਮੇਰੀ ਭੈਣ ਡੁੱਬ ਗਈ ਇੱਥੇ ਹਨਾ।
ਨਾ ਤੇਰੀ ਭੈਣ ਕਿੱਥੇ ਡੁੱਬਿਆ, ਤੇਰੀ ਭੈਣ ਤਾਂ ਉਹ ਨੀ ਤੇੜਦੇ ਜੀ ਨਹੀਂ ਹੁੰਦੇ, ਐ ਡੁਬਕੀ ਜੀ ਮਾਰ ਕੇ ਉਹ ਕਰਦੇ ਆ। ਤੇਰੀ ਭੈਣ ਤਾਂ ਨਜ਼ਾਰੇ ਲੈਂਦੀ ਐ।
ਮੇਰੀ ਭੈਣ ਕਿੱਥੋਂ ਲੈ ਥੋੜਾ ਤੁਹਾਡਾ ਪਿੰਡ ਹੀ ਇਹੋ ਜਿਹਾ ਹੈਗਾ ਸਾਰਾ ਛੜਿਆਂ ਦਾ ਤੁਰਿਆ ਫਿਰਦਾ।
ਪਿੰਡ ਨੂੰ ਕੀ ਲੈ ਉਹ
ਜਿੱਥੇ ਉਹ ਵਿਆਹ ਕੇ ਲਿਆਂਦੀ ਆ ਤੇ ਬਾਹਰ ਆਈ ਸੀ।
ਉਹਨੂੰ ਦੇਖਣ ਹੈ ਮੇਰੀ ਭੈਣ
ਹੋਰ
ਉਦੋਂ ਛੜੇ ਵੱਧ ਸੀਗੇ, ਛੜੇ ਵੱਧ ਸੀ ਉਦੋਂ ਵੱਧ।
ਸੋਹਣੀ ਵਾਲੀ ਆ।
ਉਹ ਮੈਂ ਪਨੀਰੀਆਂ ਖਵਾ ਖਵਾ ਕੇ, ਮਾਲ ਪੱਤਾ ਖਵਾ ਖਵਾ ਕੇ ਮੈਂ ਤੇਰੀ ਭੈਣ ਦਾ ਹੱਥ ਨਹੀਂ ਵਰਗੀ ਕਰਤੀ।
ਉਹ ਤੋਂ ਬਾਅਦ ਵਿਆਹੇ ਗਏ।
ਦੇਖ ਤੇਰੇ ਵਰਗੀ ਜੇ ਤੂੰ ਰਹਿ ਪਏ।
ਮੈਂ- ਤੂੰ ਕਾਹਦੇ ਨਾਲ ਕਰਤੀ? ਤੇਰੇ ਭਰਾ ਨੇ ਕਰੀ ਹੈਗੀ।
ਮੇਰੇ ਲ- ਭਰਾ ਨੇ ਕੀ ਕਰੇ, ਘਰ ਤਾਂ ਮੇਰਾ ਲੱਗ ਗਿਆ ਸਾਰਾ। ਤੇਰੀ ਭੈਣ ਨੂੰ ਪੁੱਛ।
ਤੇ ਫਿਰ ਘਰ ਵਾਲਾ ਤਾਂ ਉਹੀ ਐ।
ਘਰ ਵਾਲਾ ਕੱਲੇ ਨਾਂ ਦੀ ਐ, ਉਹ ਤਾਂ ਐ ਵੀ ਨੀ ਪੁੱਛਦਾ ਪਾਣੀ ਪੀ ਲਿਆ ਕਿ ਨਾ। ਮੈਂ ਕਾਜੂ, ਬਦਾਮ, ਛੋਲੇ, ਗਿਰੀਆਂ, ਕੇਲੇ ਹੈਂ।
ਨਾ ਜਿਹੜੇ ਛੋਲੇ ਚ ਗਣਿਆ ਗਿਆ ਉਹ ਵੀ ਖਚਰੀ ਆ ਗਈ ਛੋਲੇ ਖਾਣ ਨੂੰ। ਦੱਸ ਤੂੰ ਫਲਾਂ ਦੇ ਨਾਂ ਗਣਿਆ।
ਕਿਉਂ ਬੰਦੇ ਖਾਣ ਸੇ ਐਂ ਕਰ, ਕੋਰੇ ਕੁੱਜੇ ਚ ਪਾ ਕੇ ਨਿਰਨੇ ਕਾਲਜੇ ਛੋਲੇ ਨਾ ਕੱਚੇ ਭਿਉਂ ਕੇ ਖਾਇਆ ਕਰ, ਦਸ ਦਿਨਾਂ ਚ ਐਨ ਤਰ ਜੇਗੀ।
ਮੈਂ ਦੰਦ ਟੁੱਟ ਜਾਣਗੇ।
ਬੱਚੇ ਭੁੱਜੇ ਲਿਆ ਦੇ ਫਿਰ ਨਹੀਂ ਉਹ ਦੰਦ ਨਹੀਂ ਨਿਕਲਦੇ।
ਕੱਚੇ ਨਾਲ ਕਿਹੜਾ ਦੰਦ ਨਿਕਲਣਗੇ, ਪੋਲੇ ਹੋ ਜਾਂਦੇ ਆ। ਇਹਨੂੰ ਖਵਾਈਏ ਫੇਰੀ ਤਗੜੀ ਊ।
ਇੱਥੇ ਕਿਹੜਾ ਛੋਲਿਆਂ ਦੀ ਡੀਲ ਕਰਨੀ ਆ? ਤੁਸੀਂ ਜਾਓ ਫਿਰ, ਮੈਨੂੰ ਭੁੱਖ ਬਹੁਤ ਲੱਗੀ ਪਈ ਜੀ, ਲਿਆ ਨਾ।
ਘਰੇ ਇੰਨਾ ਕੁਛ ਪਿਆ, ਤਲੀਆਂ ਚੀਜ਼ਾਂ ਖਾ ਖਾ ਤਾਂ ਉਹ ਤਾਂ ਕਾਲੀ ਹੋ ਗਈ ਹੈ। ਮਾੜੀ ਮੋਟੀ ਸੋਹਣੀ ਹੋ ਜਾ, ਕੋਈ ਚੱਜ ਦੀ ਚੀਜ਼ ਖਾ ਲਾ, ਢਿੱਡ ਸਾੜੀ ਜਾਂਦੇ ਹੋ।
ਨਾ ਮੈਂ ਤਾਂ ਕੁਛ ਨੀ, ਮੈਂ ਤਾਂ ਆਪਦੇ ਪਸੰਦ ਦੀ ਚੀਜ਼ ਖਾਣੀ ਆ ਕਿ ਤੂੰ ਲਿਆ ਕੇ ਦੇਣੀ ਆ ਜਾਂ ਨਾ?
ਮਾਰ ਤੇ ਹਨਾ ਉਹ ਜੱਲੇ ਆਹ ਕੁਲਚੇ ਬਰਗਰਾਂ ਨੇ ਜੱਦ ਤੀ ਜੱਦ ਤੀ ਦੇ ਜੱਦ ਤੀ
ਬੱਲੇ ਬੱਲੇ ਪੀਜ਼ਿਆਂ ਨਾ ਮਾਰਤੀਆਂ ਪੀਜ਼ਿਆਂ ਨੇ।
ਲਿਆ ਦੇ ਜੀ ਚਾਹ, ਭੁੱਖ ਲੱਗੀ ਪਈ ਆ।
ਉਹ ਗਿਆ ਗਾ ਪੀਜ਼ੇ ਲੈਣ।
ਖੜ ਜਾ ਹੁਣ ਚਖੇੜਾ ਗਿਆਗਾ।
ਉਹ ਚਖੇੜਾ ਵਾਂਗੂ ਉਧਰ ਹੀ ਰੁਲ ਜੂਗਾ, ਐ ਨਹੀਂ ਪਤਾ ਚਖੇੜੇ ਦਾ ਕਿੱਧਰ ਨੂੰ ਮੂੰਹ ਹੋ ਜਾਊ, ਉੱਧਰ ਨੂੰ ਜਾਊ।
ਤੂੰ ਐ ਕਰ, ਚੱਲ ਆਪਣੀ ਸਕੂਟਰੀ ਜੀ ਹੋਗੀ, ਆਪਾਂ ਸ਼ਹਿਰ ਚੱਲਦੇ, ਨਾਲ ਤਾਂ ਤੈਨੂੰ ਮੈਂ ਛੋਟ ਦਵਾ ਕੇ ਲਿਆਉਂਗਾ ਤੇ ਨਾਲੇ ਕੁਛ ਖਵਾ ਪਿਆ ਲਿਆਉਂਗਾ ਤੇ ਨਾਲੇ ਘੁੰਮ ਆਵਾਂਗੇ ਆਪਾਂ।
ਪੱਕਾ ਪੱਕਾ?
ਪੱਕਾ ਜਾਂ ਮੈਟ ਵਰਗਾ।
ਫਿਰ ਐਂ ਕਰ, ਆਹ ਚਾਦਰਾ ਜਿਹਾ ਨਾ ਪਾ ਕੇ ਜਾਈ ਨਾ, ਵਧੀਆ ਪੈਂਟ ਸ਼ਰਟ ਪਾ।
ਕਿਉਂ ਪੈਂਟ ਤਾਂ ਉਹ ਤਾਂ ਫਿਰ ਟੌਰ ਆਏ ਆ ਨਾ, ਫਿਰ
ਐਂ ਜਾਂ ਟੌਰ ਜੀ ਨਹੀਂ ਬਣਦੀ ਹੈਗੀ।
ਚਾਦਰੇ ਚ ਇਹਨੂੰ ਜਾਣਦੇ ਵਾਲੇ ਨਾ, ਅੱਧੇ ਧਾਰੀ ਦੇ ਦੇਣਗੇ।
ਔਖਾ ਜਾ ਹੁੰਦਾ ਰੌਲਾ ਆ। ਜਦੋਂ ਮੇਰਾ ਚਾਦਰਾ ਦੇਖ ਲੈਣਗੇ ਉਹਦੀਆਂ ਐ ਭੱਜੇ ਆਉਣਗੇ।
ਮੇਰੀ ਤਾਂ ਟੌਰ ਗਲ ਜਾਂਦੀ ਹੈਗੀ ਭੈਣੇ, ਮੈਂ ਕਿਹਾ ਬੁੜੇ ਮਗਰ ਬੈਠੀ ਜਾਂਦੀ ਆ।
ਤੇਰੀ ਕਾਹਦੇ ਨਾਲ ਟੌਰ ਗਲੂਗੀ? ਫੇਰ ਕੀ ਹੁੰਦਾ ਹੈਗਾ, ਤੈਨੂੰ ਮੂੰਹ ਚ ਪਾਉਣਗੇ ਲੋਕ ਤਾਂ ਬਾਹਲਾ ਕੁਛ ਕਹਿੰਦੇ ਆ ਕਿ ਫਿਰ ਐਂ ਕਹਿਣਗੇ ਵੀ ਭਜਾ ਕੇ ਲੈ ਗਿਆ ਕੋਈ ਇਹਨੂੰ।
ਐ ਮੇਰਾ ਸਾਲਾ ਕਿਹੜਾ ਕਹਿ ਦੂਗਾ
ਫਿਰ ਐ ਮੇਰਾ ਸਾਲਾ ਕਿਹੜਾ ਕਹਿ ਦੂਗਾ ਵੀ ਬੁੜੇ ਮਗਰ ਬੈਠੀ ਐ। ਆ ਲੁੱਚਪਣੇ ਜੇ ਕਰਨੇ ਤੂੰ ਛੱਡ।
ਬੇ ਚੰਗਾ।
ਨਾਲੇ ਤੱਕ ਤਾਂ ਮੇਰੀ ਭਰਜਾਈ ਨੇ ਨੀ, ਤੇਰੀ ਭੈਣ ਨੇ ਬੁੜਾ ਆਖਿਆ, ਉਹ ਵੀ ਐਂ ਕਹਿੰਦੀ ਆ ਗੱਭਰੂ ਗੱਭਰੂ।
ਹਾਂ ਫਿਰ ਉਹ ਤਾਂ ਕਰਦਾ ਮੂਰੇ ਮੂਰੇ ਝਾੜੂ ਪੋਚਾ, ਉਹਨੇ ਤਾਂ ਗੱਭਰੂ ਕਹਿਣਾ ਹੀ ਐ,
ਨਾ ਝਾੜੂ ਪੋਚੇ ਨੂੰ ਮੈਂ ਜਨਾਨੀ ਐ, ਕੀ ਪਤਾ ਐ ਲੈ ਐ ਹੁਣ ਧਰਨੀ ਨੇ ਭਰਜਾਈ ਨੂੰ ਔਖਾ ਥੋੜੀ ਕਰਨਾ, ਫੇਰ ਹੀ ਰੋਟੀ ਰੱਖੀ ਤਾਂ ਤਾਂ ਤੈਨੂੰ ਕਹਿਣਾ ਐਸ਼ ਐਸ਼ ਕਰੇਂਗੀ ਤਰੀਕੇ ਨੂੰ ਕੀ ਮੈਨੂੰ ਸਾਰੀ ਪਤਾ, ਜੇ ਹੁਣ ਹੱਥ ਬਣਾਤਾ ਮੈਂ ਕੀ ਘੱਸ ਦਾਂਗਾ।
ਪਤਾ ਹੀ ਐ। ਆ ਪਾਣੀ ਦੇ ਬਾਲਟੀਆਂ ਵੀ ਆਪ ਧਰ ਦਾਂਗਾ। ਫੇਰ ਉਹਦਾ ਤਰੀਕਾ ਉਹਨੂੰ ਕੰਮ ਕਰਵਾਉਣ ਦਾ। ਬਸ ਮੇਰੀ ਭੈਣ ਵਾਲੀ ਐਸ਼ ਤਾਂ ਮੈਂ ਲੈਣੀ ਨਹੀਂ ਹੈਗੀ। ਨਾ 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 ਨਾ।
ਕਿਉਂ ਤੇਰੀ ਭੈਣ ਤਾਂ ਨਜ਼ਾਰੇ ਲੈਂਦੀ ਆ, ਰਾਜ ਕਰਦੀ ਐ।
ਆਹ ਕਰਦੀ ਆ ਰਾਜ, ਮੈਨੂੰ ਦੱਸਿਆ ਹੈਗਾ ਮੇਰੀ ਭੈਣ ਨੇ, ਕਹਿੰਦੀ ਰੋਟੀਆਂ ਖਾਣ ਪੈ ਜਾਂਦਾ ਹੈਗਾ, ਸਾਰੇ ਟੱਬਰ ਦੀਆਂ ਪਕਾ ਹਟਦੀਆਂ, ਫੇਰ ਵੀ ਨੀ ਰੱਜਦਾ ਇਕੱਲਾ ਹੀ।
ਕੀ ਦੱਸਿਆ? ਬਰਾਂ ਰੋਟੀ ਟੁੱਕ ਤਾਂ ਖਾਣੀ ਐ, ਹੁਣ ਕੀ ਘਾਹ ਚਰ ਲਾਂ ਮੈਂ?
ਤੇ ਚਰ ਲਿਆ ਕਰ, ਜਿਹੜੇ ਛੋਲੇ ਉਹਨੂੰ ਚਰਦਾ ਤੂੰ ਚਰ ਲਿਆ ਕਰ, ਭੁੱਖ ਤਾਂ ਘਟ ਜੂ।
ਮੈਂ ਚਰ ਚਰਦਾ, ਮੈਂ ਖਾਨਾ।
ਅੱਛਾ ਤੇ ਕੁੜਤਾ ਤਾਂ ਐ ਲੱਗਦਾ ਜਿਵੇਂ ਇੱਕ ਛੱਡ ਤਿੰਨ ਬੰਦੇ ਪਾ ਲਾ ਤੇਰੇ ਵਰਗੇ, ਤੂੰ ਕਹਿੰਦਾ ਮੈਂ ਛੋਲੇ ਚਰਦਾਂਗਾ।
ਲੈ ਤੂੰ ਤਾਂ ਕੁੜਤੇ ਨੂੰ ਦੇਖਣ ਲੱਗ ਗਈ, ਐ ਕੁੜਤੇ ਨੂੰ ਕੀ ਕਹਿਣਾ?
ਨਾ ਖੁੱਲਾ ਪਾ ਕੇ ਰੱਖੀ ਦਾ ਉਹ ਢਿੱਡ ਨਾੜ ਜੇ ਕਿਤੇ।
ਖੜ ਜਾਣਾ ਓਏ, ਤੂੰ ਮਸ਼ਹੂਰੀ ਵਾਂਗੂ ਵਿੱਚ ਹੀ ਬੋਲ ਪੈਣਾ। ਤੂੰ ਵਗ ਜਾ ਹੁਣ, ਕੀ ਭਾਲ ਦਾਂਗਾ, ਦੇਖ ਤਾਂ ਲਈ ਹੁਣ
ਉਹ ਮੈਂ
ਇਹ
ਸੱਜਰਿਆ ਸਾਰੀ।
ਮੈਂ ਜੀ ਜਾ ਲੱਗਿਆ ਪਿਆ ਮੇਰਾ।
ਵੇ ਜੀਜਾ, ਵੇ ਜੀਜਾ,
ਹਾਂ
ਚੰਗਾ, ਮੈਂ ਤਾਂ ਜਾਣਾ।
ਇਹ ਮੁੱਲ ਦਾ ਜੀਜਾ, ਮੁੱਲ ਦਾ ਜੀਜਾ ਬਿਠਾਇਆ ਇੱਥੇ।
ਹੈਂ, ਮੁੱਲ ਦਾ ਵੇ ਕੁੱਲ ਦਾ ਵੇ, ਊਂ ਨਾ ਕਦੇ ਹੋਰ ਕੋਈ ਸ਼ਰਾਰਤ ਕਰਦੇ। ਆ ਜਾ ਫਿਰ ਚੱਲੀਏ, ਤੂੰ ਇੱਥੇ ਬੈਠੀ ਦੱਸ ਕੀ ਕਰਨੀ ਆ?
ਨਾ ਜੀਜਾ, ਹੀ ਨਹੀਂ ਮੈਂ ਜਾਂਦੀ ਹੈਗੀ, ਤਿਆਰ ਹੋ ਪਹਿਲਾਂ,
ਹੋਰ ਤੈਨੂੰ ਬੈਂਡ ਵਾਜੇ ਨਾਲ ਲੈ ਕੇ ਜਾਵਾਂ?
ਤਿਆਰ ਹੋ ਜਾ ਪਹਿਲਾਂ, ਆ ਪੱਗ ਪੁੱਗ ਚੱਜ ਦੀ ਬੰਨ ਲਾ।
ਤਿਆਰ ਨੂੰ ਮੈਂ ਮੈਂ ਨੀ ਸੁਰਖੀ ਬਿੰਦੀ ਜੀ ਲਾਉਂਦਾ, ਮੈਂ ਤਾਂ ਹੀ ਜਾਊਂ।
ਫਿਰ ਮੈਂ ਕਿਹੜਾ ਤੈਨੂੰ ਦਾੜੀ ਤੇ ਗੁੱਤ ਮੁੰਦਣ ਨੂੰ ਕਹਿੰਦੀ ਆ।
ਹੋਰ
ਆ ਬਦਲ ਲਾ ਆਪਦਾ ਹੁਲੀਆ, ਬਦਲ ਲਾ ਮਾੜਾ ਜਿਹਾ।
ਨਾ ਇੰਨੇ ਸੋਹਣੇ ਕੱਪੜੇ ਪਾਏ ਆ।
ਚੰਗਾ ਫਿਰ ਤੂੰ ਕੱਲਾ ਹੀ ਜਾਇਆ, ਮੈਂ ਨਹੀਂ ਜਾਂਦੀ ਫਿਰ।
ਆ ਜਾ, ਜੀਜਾ ਲੱਗ ਜੂ
ਤੇਰੀਆਂ ਤਾਂ ਨਾ ਉਹੀ ਗੱਲਾਂ ਬਸ। ਮੈਂ ਤਾਂ ਮੇਰਾ ਜੀਜਾ ਆਉਂਦਾ,
ਤੇਰਾ, ਜੀ ਲੱਗ ਜੂ ਸੱਜਰੀਏ, ਜੇ ਘਰੀ ਇਕੱਲੀ ਬੈਠੀ ਰਹੇਂਗੀ।
ਮੇਰਾ ਜੀਜਾ ਆਉਂਦਾ ਗਾ ਲੈ ਕੇ ਬਰਗਰ, ਬਸ ਉਹਨੂੰ ਬਸ।
ਕਿਹੜਾ ਉਹ ਨਹੀਂ ਮੁੜਦਾ ਮੁੜਦਾ ਚਖੇੜਾ ਹੀ ਨਹੀਂ ਪਤਾ ਜਿੱਧਰ ਨੂੰ ਮੂੰਹ ਹੋ ਗਿਆ ਉੱਧਰ ਹੀ ਜਾਊ ਉਹ ਤਾਂ, ਤਾਂ ਉਹਦਾ ਚਖੇੜਾ ਕਹਿੰਦੇ ਆ ਉਹਨੂੰ। ਜਾਂਦਾ ਤਾਂ ਵਸਾਬ ਕਰਨਾ ਹੁੰਦਾ ਹੁੰਦਾ ਹੀ ਨਹੀਂ ਪਤਾ ਕਿਹਦੇ ਨਾਲ ਚੜ ਜੇ, ਵਸਾਬ ਕਰਨਾ ਭੁੱਲ ਜਾਂਦਾ। ਔਰ ਸੱਚੇ ਸਹੁੰ ਲੱਗੇ
ਬੜਾ ਹਾਂ ਬਸ ਕਰਿਆ ਕਰ, ਮੇਰੇ ਜੀਜੇ ਦੀ ਉਹੀ ਚੁਗਲੀਆਂ ਕਰੀ ਜਾਂਦਾ ਗਾ। ਜੇ ਮੇਰੀ ਭੈਣ ਨੂੰ ਪਤਾ ਲੱਗ ਗਿਆ ਨਾ, ਪੱਟ ਦੂ ਦਾੜੀ ਜੀ ਤੇ।
ਤੇਰੀ ਭੈਣ ਨੂੰ ਹੀ ਬੁਲਾ ਲਾ ਮੂੰਹ ਤੇ, ਉਹੀ ਦੱਸ ਦੂ ਤੈਨੂੰ। ਤੇਰੀ ਭੈਣ ਨੂੰ ਕਿਹੜਾ ਪਤਾ ਨਹੀਂ, ਚਾਹ ਪਿੱਛੇ ਤਾਂ ਲੜ ਪੈਂਦੇ ਆ। ਜੇ ਤੇਰੀ ਭੈਣ ਆਏ ਮੇਰੇ ਮੂੰਹ ਮੂੰਹ ਤੇ ਬਾਟੀ ਲਾ ਦੇ ਨਾ, ਚਖੇੜਾ ਉਹਦੀ ਬੁੜਕ ਦਾਂਗਾ।
ਤੈਨੂੰ ਚਾਹ ਪੀਣੀ ਨਹੀਂ ਆਉਂਦੀ ਆਪ ਚੱਕ ਕੇ।
ਕਿਆ ਲੈ ਮੋਹ ਕਰਦੀ ਐ, ਐ ਪੀਣ ਨੂੰ ਕੀ ਮੈਂ ਪੀਨੀ ਆ?
ਹੋਰ ਗਾਹਾਂ ਛੇ ਮਹੀਨੇ ਦਾ ਕਾਕਾ ਨਾ ਜਿਹੜਾ ਤੂੰ ਹਜੇ ਤਾਂ ਪੋਤੜਿਆਂ ਚ ਨਹੀਂ ਨਿਕਲਿਆ।
ਉਹ ਮੋਹ ਪ੍ਰੇਮ ਆ ਸਾਡਾ, ਜੇ ਜੇ ਜੇਠ ਭਰਜਾਈ ਦਾ, ਜੇਠ ਭਰਜਾਈ ਦਾ ਮੋਹ ਪ੍ਰੇਮ ਆ।
ਐਂ ਕਹੇ ਨਾ ਮੁੱਛਾਂ ਵੱਡੀਆਂ ਨੇ ਡੁੱਬ ਜਾਂਦੀਆਂ ਨੇ, ਮੈਨੂੰ ਚੱਕ ਕੇ ਰੱਖਣੀਆਂ ਪੈਂਦੀਆਂ।
ਅਸੀਂ ਛੋਡੇ ਵਾਂਗੂ ਥੋੜੀ ਐ ਗੁੱਛਾ ਜਿਹਾ ਕਰਦੇ, ਅਸੀਂ ਤਾਂ ਰਲ ਮਿਲ ਕੇ ਰਹਿਣੇ ਆ।
ਅੱਛਾ ਚੱਲ ਵਧੀਆ, ਚੱਲ ਚੰਗਾ ਜਾ ਹੁਣ।
ਹਾਂ ਆ ਜਾ ਆ ਜਾ, ਤੈਨੂੰ ਲੈ ਕੇ ਜਾਊਂ ਮੈਂ।
ਤੇ ਕਿੱਥੇ ਫਸ ਗਈ ਆ, ਕਹਤਾ ਮੇਰੀ ਭੈਣ ਹੀ ਇਹ।
ਆ ਜਾ ਆ ਜਾ, ਕੁਛ ਨਹੀਂ ਹੁੰਦਾ, ਤੈਨੂੰ ਘੁਮਾ ਕੇ ਲਿਆਊਂ ਤੈਨੂੰ।
ਕਮਾ ਕੇ ਕਿੱਧਰ? ਮੈਂ ਤਾਂ ਏਸੀ ਵਾਲੇ ਕਮਰੇ 'ਚ ਜਾ ਕੇ ਤਿਆਰ ਹੋਣੀ ਹੈ।
ਇੱਧਰ ਹੈਲੋ, ਇੱਧਰ ਚੱਲ ਓਏ, ਇੱਧਰ ਵਗ ਜਾ ਸੱਜਰੀਏ, ਮੈਂ ਡਾਂਗ ਮਾਰੂੰ ਤਾਣ ਤੇ।
ਇੱਧਰ ਆ ਜਾ, ਮੈਂ ਤਾਂ ਪੈਣੀ ਹੈਗੀ। ਆ ਜਾ, ਤੂੰ ਡਾਂਗ ਹੀ ਮਾਰ।
ਮੇਰੇ ਸਾਲੇ ਦੀ ਇਹ ਵੀ ਭੱਜ ਗਿਆ, ਆਪਾਂ ਵੀ ਅੰਦਰ ਹੀ ਚੱਲ, ਘਰੇ ਹੈ ਤਾਂ ਨਹੀਂ ਕੋਈ। ਕਿੱਧਰ ਵਾਗੇ ਚਖੇੜੇ ਵਰਗੇ ਸੱਜਰੇ, ਦੇਖੀਏ ਤਾਂ ਸਹੀ ਕੀ ਕਹਿੰਦੀ ਕੀ ਇਹ ਮੰਨੂਗੀ।